ਲੈ ਸੱਜਣੋ, ਪਿੰਡ ਹੀਰੋ ਖੁਰਦ, ਤਹਿਸੀਲ ਬੁਢਲਾਡਾ ਮੰਡੀ ਤੇ ਜ਼ਿਲ੍ਹਾ ਮਾਨਸਾ ਤੋਂ ਨਾ ਇੱਕ ਘਰੇਲੂ ਸੱਜਣ ਕੋਲੋਂ ਪੰਜ ਪਸ਼ੂ ਦਿਖਾ ਦਾਂਗੇ ਬਹੁਤ ਕਮਾਲ ਦੇ। ਇੱਕ ਫੁੱਲ ਵੱਡੀ ਝੋਟੀ ਦਿਖਾ ਦਾਂਗੇ, ਸੂਣ ਚ 35 ਦਿਨ ਪੈਂਡਿੰਗ, ਦੋ ਗੱਬਣਾ ਚੈੱਕ ਪਾਸ ਤੇ ਇੱਕ ਬਾਈ ਕਹਿੰਦਾ ਮਹੀਨੇ ਦੇ ਲਗਭਗ ਗੱਬਣਾ ਤੇ ਇੱਕ ਝੋਟੀ M51 ਦੀ, ਉਹ ਮੰਨ ਲਓ ਬਾਈ ਕਹਿੰਦਾ ਅੱਜ ਤਾਰਾਂ ਕਰੀਏ ਜਾਂਦੀ ਆ। ਟੋਟਲ ਪੰਜ ਪਸ਼ੂ ਨੇ, ਪੰਜੇ ਰਿਕਾਰਡ ਵਾਲੇ ਨੇ, ਚੰਗੀ ਕੁਆਲਿਟੀ ਦੇ ਨੇ। ਦੁੱਧ ਬਾਈ ਕਹਿੰਦਾ ਤਾਜ਼ੀਆਂ ਦਾ 16 ਕਿਲੋ ਤੋਂ ਲਾ ਕੇ 20 ਕਿਲੋ ਦੇ ਲਗਭਗ ਆ ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆ ਜਾਓ ਬਾਈ, ਹੋਰ ਕੀ ਹਾਲ ਆ ਜੀ?
ਬਾਈ ਸਤਿ ਸ਼੍ਰੀ ਅਕਾਲ ਸਾਰੇ ਦੇਖਣ।
ਚੜ੍ਹਦੀ ਕਲਾ।
ਹਾਂਜੀ ਸਾਰੇ।
ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਮੇਰਾ ਦੀਪਾ, ਪਿੰਡ 'ਚ ਦੀਪਾ ਕਹਿੰਦੇ ਨੂੰ, ਗਗਨਦੀਪਾ।
ਠੀਕ ਆ ਜੀ।
ਨੰਬਰ ਆ 8973149394।
ਤੇ ਘਰ ਆਪਣਾ ਦੀਪੇ ਬਾਈ ਖੇਤਾਂ 'ਚ ਆ ਗਿਆ ਨਾ?
ਖੇਤਾਂ 'ਚ ਆ ਗਏ।
ਕੰਮ ਜੇ ਕਹਿ ਲਈਏ ਵੀ ਦੁੱਧ ਦਾ ਕੰਮ ਹੀ ਆ?
ਹਾਂ, ਦੁੱਧ ਦੀ ਕੰਮ ਆ।
ਨਾਲ ਨਾਲ ਬਰੀਡ ਦਾ ਕਹਿ ਲਈਏ ਨਾ?
ਹਾਂ, ਬਰੀਡ ਦਾ ਕੰਮ ਆ। ਹੁਣ ਵੀ ਆ ਥੋੜੀ ਜਿਹੀ ਵੇਚਣ ਦਾ ਕਾਰਨ ਥੋੜਾ ਅਸੀਂ ਗਾਈਆਂ ਦਾ ਕੰਮ ਕਰਨਾ ਹੁਣ।
ਠੀਕ ਹੈ ਗੱਲ, ਠੀਕ ਆ ਗੱਲ।
ਥੋੜਾ ਲੇਬਰ ਸਮੱਸਿਆ।
ਮੱਝਾਂ ਤੋਂ ਕੀ ਸਮੱਸਿਆ ਹੋ ਗਈ? ਠੀਕ ਆ, ਵੀ ਚਵਾਈ ਚਬੂਈ ਵਾਲੇ ਬੰਦੇ ਨਹੀਂ ਮਿਲਦੇ ਨਾ?
ਚਵਾਈ ਵਾਲੀ ਜੇ ਕਿ ਨਾ ਮੈਨੂੰ ਦਿੱਕਤ ਹੋਵੇ, ਮੈਂ ਸਾਂਭਦਾ, ਬਾਈ ਨਹੀਂ ਸਾਂਭਦਾ।
ਠੀਕ ਆ ਗੱਲ।
ਹੈਂ, ਇਹਦਾ ਖੇਤੀ ਦਾ ਕਰਦਾ, ਮੈਂ ਕਰਦਾ, ਫਿਰ ਥੋੜਾ ਜਿਹਾ ਜਦੋਂ ਤੋਕੜ ਹੋ ਜਾਂਦਾ ਫਿਰ ਲਵੇ ਲੱਗਣ ਦਾ ਹੋਰ ਨੂੰ, ਉਹ ਮਸ਼ੀਨੀ ਹੋ ਜਾਂਦਾ ਫਿਰ।
ਠੀਕ ਆ ਗੱਲ, ਠੀਕ ਆ ਗੱਲ, ਉਹ ਦਿੱਕਤ ਹੋ ਜਾਂਦੀ ਹੈ ਨਾ, ਤੇ
ਹਾਂ, ਉਸੇ ਕਰਕੇ ਉਹ ਤਾਂ ਵਾਲੇ ਸ਼ੌਂਕ ਨਾਲ ਆਹ ਪਾਲੇ ਹੋਏ ਨੇ ਆਪਦੀ ਇਹ।
ਠੀਕ ਆ। ਇੱਕ ਅੱਧੀ ਆਈ ਹੋਈ ਆ ਮੇਰਾ ਖਿਆਲ ਆ, ਬਾਕੀ ਘਰ ਦੀਆਂ ਹਨਾ।
ਹਾਂ, ਘਰ ਦੀ।
ਤੇ ਸ਼ੁਰੂਆਤ ਫਿਰ ਆ ਝੋਟੀ ਤੋਂ ਕਰ ਲਈਏ।
ਹਾਂ, ਇਹ ਤੋਂ ਕਰ ਲੈਣੇ।
ਮਾਰ ਦੇ ਲੱਭੀ ਕੈਮਰਾ, ਫੇਸ ਕੁਆਲਿਟੀ, ਬਾਡੀ ਦੀ ਬਣਤਰ, ਕੱਦ ਆ ਗਿਆ ਚੰਗਾ ਤੇ ਚੜਾਈ ਵੀ ਬਹੁਤ ਕਮਾਲ ਦੀ ਆ। ਲੈ ਤੋਰ ਦੇ ਬਾਈ ਖੋਲ ਕੇ, ਫੁੱਲ ਚੜਾਈ ਤੇ ਫੁੱਲ ਬਾਡੀ, ਪੂਰੀ ਅਸਲ ਝੋਟੀ ਲੱਗਿਆ ਤੁਹਾਨੂੰ ਦਿਖਾਉਣਾ। ਇੱਥੋਂ ਕਰ ਸਕਦੇ ਚੈੱਕ, ਜਿੱਦਾਂ ਦੀ ਬਾਡੀ ਦੀ ਚੜਾਈ ਉਦਾਂ ਦੀ ਥੱਲਿਓਂ ਲੇਵਾ ਚੌੜਾ ਰੱਖੂਗੀ। ਇਹ ਸਾਹਮਣੇ ਵਾਲੇ ਬੰਨੇ ਘੁਮਾ ਦੀ ਬਾਈ ਇੱਥੋਂ। ਇਹ ਆਪ ਕਿਹੜੇ ਸੀਮਨ ਦੀ ਹੈ?
ਇਹ P288 ਦੀ।
ਇਹ ਕਹਿੰਦਾ ਆ ਗਈ P288 ਦੀ, ਕਿਉਂਕਿ 288 ਜਿਹੜੇ ਸੱਜਣ ਨੂੰ ਪਤਾ ਵੀ ਉਹਦਾ ਰਿਜ਼ਲਟ ਬੜਾ ਟੌਪ ਦਾ ਰਿਹਾ। PC 288। ਇਹ ਇੱਥੋਂ ਘੁਮਾ ਲਾ ਬਾਈ। ਕਿੰਨੇ ਟਾਈਮ ਦੀ ਸੂਈ ਆ, ਕਿੰਨੇ ਟਾਈਮ ਦੀ ਗੱਭਣ ਹੋਊਗੀ?
ਇਹ ਸੂਈ ਤਾਂ ਥੋੜੀ ਜਿਹੀ ਐਤਕੀ ਲੇਟ ਹੋ ਗਏ ਗੱਭਣ ਤਾਂ, ਸੂਈ ਨੂੰ ਤਾਂ ਹੋ ਗਏ ਇਹਨੂੰ 10-11 ਮਹੀਨੇ।
ਠੀਕ ਆ ਗੱਲ। 10-11 ਮਹੀਨੇ। ਗੱਭਣ ਕਿੰਨੇ ਟਾਈਮ ਦੀ ਆ ਬਾਈ?
ਗੱਭਣ ਇਹ 3.5 ਮਹੀਨੇ ਦੀ ਗੱਭਣ ਆ।
3.5 ਮਹੀਨਿਆਂ ਦੀ ਗੱਭਣ, ਚੈੱਕ ਪਾਸ। ਦੁੱਧ ਕਿੰਨਾ?
ਦੁੱਧ ਹੁਣ ਹੈਗਾ 6 ਕਿਲੋ, 5 ਕਿਲੋ ਜੋਖ ਕੇ ਲੈ ਜਾਵਾਂ।
ਠੀਕ ਆ ਗੱਲ।
ਹਾਂ
ਦੁੱਧ ਬਾਈ ਕਹਿੰਦਾ 6 ਕਿਲੋ। ਸੂਆ ਇਹ ਮੰਨ ਲਓ ਵੀ ਸਾਲ ਦੇ ਲਗਭਗ ਜੀ ਹੋ ਗਿਆ, 10 ਤੋਂ 11 ਮਹੀਨਿਆਂ ਦੀ ਹੋ ਗਈ। ਥੱਲੇ ਦੀ ਸਾਫ਼ ਰਹੂਗੀ ਬਿਲਕੁਲ?
ਹਾਂ, ਬਿਲਕੁਲ ਥੱਲੋਂ।
ਠੀਕ ਆ ਗੱਲ। ਤੇ ਵੱਡੀ ਬੁੱਢੀ ਦਾ ਚੰਗੀ ਆ ਹਨਾ।
ਹਾਂ,
ਤੇ ਤਾਜੀ ਨੇ ਕਿੰਨਾ ਦੁੱਧ ਪਾਇਆ ਨੇ? ਜਮੀ ਜੈਨੂਅਨ ਆ।
ਤਾਜੀ ਨੇ ਨਾ 16 ਪਾਇਆਗਾ, ਨਾਲੇ ਬੱਚਾ ਇਹਦਾ ਮਰ ਗਿਆ ਸੀ।
ਬੱਚਾ ਮਰ ਕੇ।
ਹਾਂ, ਇਹ ਤੀਜੇ ਲਈ ਗੱਭਣਾ, ਦੂਜਾ ਸੂਈ ਹੋਈ ਹੈ।
ਸੂਆ ਕਿਹੜਾ ਸੂੰਦੀ ਆ ਹੁਣ?
ਇਹ
ਦੂਜਾ ਸੂਈ ਹੋਈ ਆ, ਤੀਜੇ ਵਾਸਤੇ ਬਾਈ ਕਹਿੰਦਾ ਗੱਭਣਾ। ਪਰ ਇਹਦੀ ਚੜਾਈ ਬਾਹਲੀ ਕਮਾਲ ਦੀ ਆ ਯਾਰ, ਉੱਤੋਂ ਚੜਾਈ ਪੂਰੀ ਕਮਾਲ ਦੀ ਆ ਗਈ। ਤੇ ਬਾਕੀ ਇੱਥੇ ਤੋਂ ਚੈੱਕ ਕਰ ਸਕਦੇ ਹੋ। ਤੇ ਹੁਣ ਕਿੰਨੇ ਟਾਈਮ ਦੀ ਗੱਭਣ ਦੱਸਿਆ?
ਇਹ 3.5 ਮਹੀਨੇ ਦੀ।
3.5 ਮਹੀਨਿਆਂ ਦੀ, ਚੈੱਕ ਪਾਸ।
ਹਾਂ, ਬਲੀ ਬੱਧਨੀ ਤੋਂ ਇਹ ਚੈੱਕ ਪਾਸ ਆਖਣਾ ਜਿਹੜਾ ਕਿ ਨਾ ਉਹ ਜੈ ਸਿੰਘ ਬੱਧਨੀ ਲਵੇ ਨੀਗਾ।
ਠੀਕ ਆ। ਆ ਥਣ ਇਹਦੇ ਜੁੜੇ ਹੋਏ ਨੇ ਕਿ ਕਿਵੇਂ?
ਇਹ ਥਣ ਜੁੜੇ ਨਹੀਂ ਹੈਗੇ, ਇਹ ਹੈਗੀ ਐ ਨੇ।
ਠੀਕ ਆ ਗੱਲ।
ਧਾਰ ਧੂਰ ਦੀ ਇੱਕ ਵੀ ਕੋਈ ਦਿੱਕਤ ਹੋਈ ਆਪਾਂ ਦੇਣਦਾਰ ਆ।
ਠੀਕ ਹੈ, ਉਹ ਹੱਥ 'ਚ ਪੂਰੇ ਆਉਂਦੇ ਆ।
ਹਾਂ, ਪੂਰੇ ਜਮਾ ਸਹੀ ਆਉਂਦੇ ਨੇ।
ਠੀਕ ਆ। ਉੱਤੋਂ ਥੋੜਾ ਜੋੜ ਜਾ ਹਨਾ, ਆ ਜੋੜ ਜਾ ਉੱਤੋਂ ਥੋੜਾ ਜਿਹਾ ਹੈਗਾ।
ਉੱਤੋਂ ਜੋੜ ਜੀ, ਇਹ ਸ਼ੁਰੂ ਤੇ ਆਈ ਆ ਇਹਦਾ।
ਠੀਕ ਆ ਗੱਲ।
ਹਾਂ,
ਤੇ ਦੁੱਧ ਪਾਇਆ ਇਹਨੇ ਦੂਜੇ ਸੂਏ 16 ਕਿਲੋ।
16 ਕਿਲੋ। ਹਾਂ,
ਇਸ ਵਾਰੀ ਹੈ ਉਮੀਦ
18 19 ਤਾਂ ਦੇਣੀ ਦੇਣਾ ਇਹਨੇ, ਕਿਉਂ ਪਰ ਬੱਚੇ ਨਾਲ ਵੀ ਹੋ ਗਿਆ ਤੀ, ਹੋ ਸਕਦਾ ਵੀ ਵੱਧ ਵੀ ਉਹ ਕਰ ਜੇ।
ਠੀਕ ਆ ਗੱਲ।
ਹਾਂ।
ਤੇ ਇੱਥੋਂ ਮਾਰ ਦੀ ਲੱਭੀ ਕੈਮਰਾ, ਬਾਡੀ ਬੂਡੀ ਦਾ ਬਾਹਲੀ ਅਸਲਾ ਤੇ ਥੱਲਿਓਂ ਵੀ ਕਰਾ ਦੀ ਚੈੱਕ, ਥੱਲੇ ਦੀ ਰਹੂਗੀ ਪੱਧਰ ਜਮਾ। ਚਵਾਈ ਦੀ ਕਿਵੇਂ ਆ ਬਾਈ?
ਚਵਾਈ ਦੀ ਇੱਕ ਨੰਬਰ ਆ ਬਾਈ।
ਟਾਇਟ ਫੈਟ ਤਾਂ ਨਹੀਂ?
ਨਾ ਨਾ, ਨਹੀਂ, ਉਹ ਕੋਈ ਉਹਦੀ ਦਿੱਕਤ ਆਹ ਹੋਊਗੀ ਆਪਣੀ ਗਾਰੰਟੀ।
ਛੱਡ ਲਾ ਛਿੱਟਾ ਕੋਈ? ਕਿੰਨੇ ਪੈਸੇ ਲੈ ਲਾਂਗੇ ਇਹਦੇ?
ਇਹਦੇ ਦੇਣ ਲੈਣ ਬਸ 90,000 ਹੀ ਦੇਵਾਂਗੇ।
90 ਦੀ?
ਹਾਂ।
ਆ ਲੈਣ ਦੇਣ ਜਾਂ ਬਾਈ ਕਹਿੰਦਾ 90,000 ਰੇਟ ਆ, ਉਹ ਚੋਂ ਇਹ ਲਾ ਲਓ ਵੀ ਛੋਟ ਛੂਟ ਵਾਲਾ ਕੰਮ ਆ। ਗੱਲਬਾਤ ਮੈਂ ਬਾਈ ਨਾਲ ਪਹਿਲਾਂ ਕੀਤੀ ਸੀ ਵੀ ਬਾਈ ਰੇਟ ਆ ਨਾ ਜਿਹੜਾ ਆਪਾਂ ਫਿਕਸ ਜਾਂ ਰੇਟ ਹੀ ਰੱਖਣਾ, ਵੀ ਜ਼ਿਆਦਾ ਵੱਡਾ ਕੰਮ ਨਹੀਂ ਕਰਨਾ 10 20 ਹਜ਼ਾਰ ਉੱਤੇ ਵਾਲਾ ਹਨਾ।
ਨਹੀਂ ਨਹੀਂ, ਉਹ ਹਾਂ।
ਇਹ ਤਾਂ ਆ ਗਈ ਇੱਕ ਨੰਬਰ ਤੇ। ਤੇ ਹੁਣ ਮਾਰਦੇ ਲੱਭੀ ਕੈਮਰਾ 2 ਨੰਬਰ ਵਾਲੀ ਤੇ। ਇਹ ਕਿਹੜੇ ਸੀਮਨ ਦੀ ਆ ਬਾਈ?
ਇਹ M51 ਦੀ ਹੈ, HLD ਦੀ ਇਹ ਵੀ।
HLDB ਦੇ M51 ਦੀ।
M51 ਦੀ।
ਇਹ ਮੇਰਾ ਖਿਆਲ ਅੱਜ ਹੀਟ 'ਚ ਹੈਗੀ ਆ ਨਾ?
ਇਹ ਅੱਜ ਹੀਟ 'ਚ ਹੈ। ਇਹ ਥੋੜੀ ਜੀ ਅਸੀਂ ਪਿੱਛੇ ਲਿਜਾਣ ਦੇ ਚੱਕਰਾਂ 'ਚ ਹੀਟਾਂ ਟਪਾਤੀਆਂ, ਫਿਰ ਇਹਨੂੰ ਇਨਫੈਕਸ਼ਨ ਹੋ ਗਈ। ਹੁਣ ਹਿਸਾਰ ਤੋਂ ਡਾਕਟਰ ਆਇਆ ਤੇ ਉਹ ਤੋਂ ਇਹਦੇ ਦਵਾਈ ਦਵੂਈ ਦਾ ਟ੍ਰੀਟਮੈਂਟ ਕਰਾਇਆ।
ਠੀਕ ਆ ਗੱਲ, ਠੀਕ ਆ ਗੱਲ।
ਹਾਂ,
ਤੋਰ ਦੇ ਖੋਲ ਕੇ ਇਹਨੂੰ ਵੀ। ਇਹ ਸੂਆ ਕਿਹੜਾ ਸੂੰਦੀ ਆ?
ਇਹ ਵੀ ਤੀਜਾ ਸੂੰਦੀ ਹੈ।
ਸੂਆ ਇਹ ਵੀ?
ਇਹਦੇ ਇਹ ਕਹਿੰਦਾ 10 99 ਦੀ ਇਹਦੇ ਮਗਰ ਕੱਟੀ ਸੀਗੀ, ਵਪਾਰੀ ਬੰਦੇ ਨੇ 2 ਲੱਖ ਦੀ ਇਹਦੀ ਫੁੱਲ ਉਹ ਕਰੀ ਸੀਗੀ, ਜ਼ੋਰ ਪਾ ਕੇ ਲਿਜਾਂਦਾ ਸੀਗਾ, ਮੈਂ ਦਿੱਤੀ ਨਹੀਂ ਹੈਗੀ।
ਹਾਂਜੀ ਹਾਂਜੀ, ਠੀਕ ਆ ਗੱਲ, ਠੀਕ ਆ ਗੱਲ।
ਹਾਂ, ਇਹ ਗੱਭਣ ਨਹੀਂ ਹੈਗੀ, ਇਹ ਤਾਂ ਖਾਲੀ ਹੈ ਤਾਂ।
ਤੇ ਗੱਬਣ ਕਿਹੜੇ ਤੋਂ ਆ ਬਾਈ ਹੁਣ ਇਹ? ਆ ਪਰ ਇਹ ਤਾਂ ਹੀਟ 'ਚ ਆ ਨਾ, ਆ ਇਹ ਅੱਜ ਹੀਟ 'ਚ ਆਈ ਜਾਂਦੀ ਆ।
ਹਾਂ ਹਾਂ,
ਤੇ ਆਪ ਆ ਗਈ M51 ਦੀ। ਤਾਜੀ ਦਾ ਦੁੱਧ ਕਿੰਨਾ ਕਰਿਆ ਜੀ ਇਹਦਾ?
ਇਹ ਤਾਜੀ ਦਾ 16.5 ਜੈਨੂਅਨ ਦਾ ਜਮਾ 16.5 ਆਮ ਹੀ ਦਿੱਤਾ ਇਹਨੇ, ਉਹ 17 ਮੰਨ ਕੇ ਜਿਵੇਂ ਮਰਜ਼ੀ ਉਹ ਕਰ ਲੇ।
ਠੀਕ ਆ ਗੱਲ, ਕਮਾਲ ਉੱਥੋਂ।
ਹਾਂ, ਵੀ ਜਿਵੇਂ ਆਪਾਂ ਨਾਰਮਲ ਸੇਵਾ ਜੀ ਤੇ।
ਠੀਕ ਆ ਗੱਲ। ਤੇ ਜਿਵੇਂ ਆਪਾਂ ਜਿਹੜੇ ਜਿਹੜੇ ਸੀਮਨ ਦੱਸਦੇ ਆ ਉਹਦੀ ਗਾਰੰਟੀ ਰਹੂਗੀ ਆਪਣੀ?
ਹਾਂ ਹਾਂ, ਉਹਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਠੀਕ ਆ ਗੱਲ।
ਹਾਂ,
ਕਿਤੇ ਮੈਂ ਕਈ ਭਰਾ ਕਿਤੇ ਅਗਲਾ ਕਹਿ ਦਿੰਦਾ ਵੀ ਯਾਰ ਬਾਈ ਵਰਗੇ ਉਦਾਂ ਹੀ ਦੱਸੀ ਜਾਂਦੇ ਆ।
ਨਾ ਨਾ, ਉਹਦੀ ਆਪਣੀ ਗਾਰੰਟੀ ਹੋਊਗੀ।
ਠੀਕ ਆ ਗੱਲ,
ਜਿਹੜਾ ਲੱਗਿਆ ਸੀਮਨ ਉਹ ਵੀ ਰੀਜਨਲ ਆਪ ਲਿਆ ਕੇ ਲਵਾਈ ਦਾ।
ਠੀਕ ਆ ਗੱਲ। ਆ ਜਿਹੜੇ ਜਿਹੜੇ ਜਿਹੜੀਆਂ ਮੱਝਾਂ ਦੇ ਸੀਮਨ ਲੱਗੇ ਵੇ ਆ ਉਹ ਬਾਈ ਕਹਿੰਦਾ ਓਰੀਜਨਲ ਨੇ, ਆਪ ਲਿਆ ਕੇ ਲਵਾਉਣੇ ਆ।
ਹਾਂ ਹਾਂ, ਇਹ ਹਾਂ,
ਤੇ ਬਾਕੀ ਥੱਲੇ ਦੀ ਸਾਫ਼ ਰਹੂਗੀ, ਇੱਥੋਂ ਕਰਾ ਦੇ ਚੈੱਕ। ਤਾਰਾਂ ਇਹ ਅੱਜ ਕਰੀ ਜਾਂਦੀ ਆ। ਤੇ ਦੁੱਧ ਹੁਣ ਕਿੰਨਾ ਇਹਦੇ ਕੋਲੇ ਬਾਈ?
ਇਹਦੇ ਥੱਲੇ ਵੀ 6 ਕਿਲੋ ਹੀ ਦੁੱਧ ਆ।
ਕਿੰਨੇ ਕ ਟਾਈਮ ਦੀ ਸੂਈ ਹੋ ਗਈ?
ਇਹਨੂੰ ਵੀ ਇਹਦੇ ਬਰਾਬਰੀ ਹੋਈਆਂ ਨੇ, ਇਕੱਠੀ ਹੋਈਆਂ ਨੇ ਇਹ।
ਲੇਟ ਬੜੀਆਂ ਕਰਤੀਆਂ ਯਾਰ।
ਲੇਟ ਤਾਂ ਬਸ ਐਂ ਹੋ ਗਿਆ ਕੁਛ, ਤਾਂ ਮੈਂ ਥੋੜਾ ਲੇਟ ਆਪ ਇਹਨੂੰ ਦਸੰਬਰ ਜਨਵਰੀ ਚ ਲਿਜਾਣ ਨੂੰ ਕਹਿਣ ਸੀਗਾ।
ਠੀਕ ਆ ਗੱਲ, ਮੇਲੇ ਮੂਲੇ ਦੀ ਤਿਆਰੀ ਦੀ ਕੋਈ।
ਪਹਿਲਾਂ ਹੀਟਾਂ, ਹਾਂ ਹੀਟਾਂ ਹੂਟਾਂ ਜਾਂ ਥੋੜੇ ਜਿਹੇ ਮਿਸ ਕਰਦੇ, ਫਿਰ ਡੰਗਰ ਥੋੜਾ ਜਿਹਾ ਦਿੱਕਤ ਦੇਣ ਲੱਗ ਜਾਂਦਾ।
ਠੀਕ ਆ ਗੱਲ। ਹਾਂ ਉਹੀ ਹੁੰਦਾ ਵੀ ਜਿਹੜਾ ਸ਼ੁਰੂ ਚ ਗੱਭਣ ਹੋ ਗਿਆ ਹੋ ਗਿਆ ਨਾ।
ਉਹੀ ਹੋ ਗਿਆ, ਉਦੋਂ ਬਾਅਦ ਦਿੱਕਤ ਆ ਜਾਂਦੀ ਹੈ।
ਕਿੰਨਾ ਦੁੱਧ ਆ ਹੁਣ ਇਹਦੇ ਕੋਲੇ?
ਹੁਣ ਇਹਦੇ 6 ਕਿਲੋ ਦੁੱਧ ਆ ਥੱਲੇ।
6 ਕਿਲੋ ਦੁੱਧ ਆ। ਤੇ ਗੱਭਣ ਇਹ ਹੈ ਨਹੀਂ ਸੱਜਣੋ, ਹੀਟ ਚ ਆ, ਸੂਈ 10 ਤੋਂ 11 ਮਹੀਨਿਆਂ ਦੀ ਆ।
ਹਾਂ ਹਾਂ,
ਤਾਜੀ ਨੇ ਬਾਈ ਕਹਿੰਦਾ ਚੰਗਾ ਦਿੱਤਾ, ਆਪ M51 ਦੀ ਆ ਗਈ। ਤੇ ਰੇਟ ਇਹਦਾ ਕੀ ਰਹਿਣਾ ਅੱਜ ਬਾਈ?
ਇਹ ਉਹਦੀ 80,000 ਦੀ ਦੇ ਦੇਣੀ ਹੈ ਇਹ।
80 ਦੀ।
ਹਾਂ,
ਮਾਫੀ ਹੋ ਜੂ 80 ਚ ਕੋਈ?
ਕਰਦਾਂਗੇ, ਚੱਲ ਮਾਨਤਾਨ
ਜੇ ਕੋਈ ਭਰਾ ਕਹਿ ਲਈਏ ਵੀ ਦੋਨੇ ਲੈਂਦਾ ਇਹ, ਜਾਂ ਕੋਈ ਕਹਿ ਲਈਏ ਵੀ ਤਿੰਨੇ ਚਾਰੇ ਲੈਂਦਾ, ਕੋਈ ਲਾਟੇ ਲੈਂਦਾ।
ਉਹ ਚ ਕਰ ਦਾਂਗੇ ਆਪਾਂ, ਵਧੀਆ ਮਾਨਤਾਨ ਕਰ ਦਾਂਗੇ।
ਠੀਕ ਆ ਗੱਲ। ਤੇ ਹੁਣ ਆ ਜਾ ਲੱਭੀ ਅਗਲੇ ਨੰਬਰ ਵਾਲੀ ਤੇ, ਇਹਤੇ ਮਾਰ ਦੇ ਕੈਮਰਾ।
ਹਾਂ, ਇਹਦੀ ਜਿਹੜੀ ਕੱਟੀ ਦੀ 10 26 99 ਦੀ ਕੱਟੀ ਤੀ ਪਿਛਲੇ ਸੂਏ ਦੀ, ਬੰਦਾ ਪੂਰਾ ਉਹਦੇ ਨਾਲ ਮਾਨਨਾ 45,000 ਰੁਪਏ ਦੀ, 8 ਮਹੀਨਿਆਂ ਦੀ, 7 ਮਹੀਨਿਆਂ ਦੀ ਲੈ ਗਿਆ ਸੀ, 45,000 ਦੀ ਇਹਦੀ ਕੱਟੀ।
ਹਾਂਜੀ, ਠੀਕ ਆ ਗੱਲ, ਠੀਕ ਆ ਗੱਲ ਵੀ ਚੰਗੇ ਦੁੱਧ ਵਾਲੀਆਂ ਨੇ।
ਇਹਨੂੰ ਦੇਖ ਕੇ ਇਹਨੂੰ ਪਤਾ ਸੀਗਾ ਬੰਦੇ ਬਾਰੇ, ਚੰਗੇ ਦੁੱਧ ਵਾਲੀ ਆ। ਹਾਂ,
ਠੀਕ ਆ। ਤੇ ਹੁਣ ਲੱਭੀ ਆਏ ਤੇ ਮਾਰਦੇ ਥੋੜਾ ਪਾਸਾ ਰੱਖਦੀ ਆ, ਥੱਲੋਂ ਦਿਖਾ ਦਈਏ ਇਹ ਸ਼ੁਰੂ ਜੀ।
ਇਹਦੀ ਦਿੱਕਤ ਇਹ ਹੋ ਗਈ ਬਈ, ਇਹ ਭਲੂਣੀ ਸੂਈ ਹੋਈ ਹੈ।
ਠੀਕ ਹੈ ਗੱਲ।
ਸੂਈ ਨੂੰ ਇਹਨੂੰ ਪੂਰੇ 2.5 ਮਹੀਨੇ ਹੋ ਗਏ, ਕਹਿਣ ਨੂੰ ਜਿੰਨਾ ਮਰਜ਼ੀ ਕਹੀ ਚੱਲੇ ਕੋਈ।
ਬੱਚਾ ਇਹਦਾ?
ਬੱਚਾ ਇਹਦਾ ਹੈ ਹੀ ਨਹੀਂਗਾ। ਉਹ ਮੱਝ ਨੇ ਜਿਹੜੀ P288 ਵਾਲੇ ਨੇ ਤਾਂ ਟੋਬੇ 'ਚ ਨਿਕਲਣ ਕਰਕੇ ਟੱਕਰ ਮਾਰੀ ਤੀ ਇਹਦੇ।
ਠੀਕ ਹੈ ਗੱਲ।
ਇਹ ਮਹੀਨਾ ਕੁ ਪਹਿਲਾਂ ਸੂਪੀ ਤੀ ਇਹ।
ਦੰਦੋਂ ਕਿਵੇਂ ਹੋਊਗੀ ਇਹ?
ਦੰਦੋਂ ਤਾਂ ਦੇਖੀ ਨਹੀਂ ਬਈ ਯਾਰ। ਇਹ ਝੋਟੀ ਮੈਂ ਲੈ ਕੇ ਆਇਆ ਤੀ 1 ਲੱਖ ਰੁਪਏ ਦੀ, 3 ਪਤਾ ਨਹੀਂ 4 ਮਹੀਨੇ ਗੱਭਣ ਲਿਆਇਆ ਤੀ ਮੈਂ ਇਹ।
ਠੀਕ ਹੈ, ਠੀਕ ਹੈ ਗੱਲ। ਆਪ ਤਾਂ ਨਹੀਂ ਪਤਾ ਕਿਹੜੇ ਸੀਮਨ ਦੀ ਆ?
ਇਹ ਆਪ ਨਹੀਂ ਪਤਾ, ਇਹਦੀ ਮਾਂ ਬਹੁਤ ਚੰਗੀ ਤਾਂ ਹੀ ਮੈਂ ਲਈ ਤੀ।
ਠੀਕ ਹੈ ਗੱਲ। ਤੋਰ ਦੋ ਜੀ ਖੋਲ ਕੇ।
ਹਾਂ,
ਆਪ ਬਾਈ ਕਹਿੰਦਾ ਪਤਾ ਨਹੀਂ ਕਿਹੜੇ ਸੀਮਨ ਦੀ ਆ, ਇਹ ਬਾਈ ਵਰਗਿਆਂ ਨੇ ਖਰੀਦੀ ਹੋਈ ਆ। ਤੇ ਕੱਦ ਇਹਦਾ ਵੀ ਫੁੱਲ ਵੱਡਾ ਪਹਿਲਾਂ ਦੇ ਹਿਸਾਬ ਨਾਲ, ਸਾਈਡ ਥੱਲੋਂ ਰੱਖਦੀ ਆ, ਉਹ ਤੁਹਾਨੂੰ ਚੈੱਕ ਕਰਾਤੀ। 2.5 ਮਹੀਨੇ ਦੇ ਲਗਭਗ ਸੂਈ ਹੋਈ ਆ, ਬੱਚਾ ਬਾਈ ਕਹਿੰਦਾ ਹੈ ਨਹੀਂ ਨਾਲ। ਤੇ ਦੁੱਧ ਕਿੰਨਾ ਬਾਈ ਇਹਦੇ ਕੋਲੇ?
ਦੁੱਧ ਹੈਗਾ 9 ਕਿੱਲੋ ਦਾ, ਇਹਨੇ 12 ਫੇਰ ਵੀ ਕਰ ਗਈ ਦੁੱਧ ਇਹ।
ਠੀਕ ਹੈ ਗੱਲ।
ਹਾਂ ਹਾਂ, ਪਹਿਲਾਂ ਸੂਕੇ ਵੀ 12 ਕਰ ਗਈ ਤੇ ਇਹਦਾ ਆਸਤਾ ਬਾਹਲੀ ਚੰਗੀ ਸੀਗੀ।
ਪਹਿਲਾਂ ਵੀ ਸੂਕੇ। ਠੀਕ ਹੈ ਗੱਲ,
ਕਿਉਂ ਇਹਦੀ ਹਾਈਟ ਹੂਟ ਸਾਰੀ, ਇਹਦੀ ਮਾਂ ਦੀ ਵੀ ਕੁਆਲਿਟੀ ਵਾਲੀ ਵੀ ਦੇਤੀ ਗਈ, ਜਿੱਥੋਂ ਲਿਆਂਦੀ ਦੇਖ ਕੇ ਇਹਦੀ ਮਾਂ ਕਰਕੇ ਲਿਆਂਦੀ ਤੀ ਇਹ।
ਠੀਕ ਹੈ ਗੱਲ। ਆ ਵੱਡੀ ਤਾਂ ਆ ਗਈ ਫੁੱਲ ਆ ਨਾ, ਆ ਵੱਡੀ ਫੁੱਲ ਤੇ ਲੰਬੀ ਵੀ ਫੁੱਲ।
ਹਾਂ,
ਲੈ ਚੱਲ ਬਾਈ ਇਧਰਲੇ ਬੰਨੇ, ਜਿਹੜੀ ਸਾਈਡ ਪਾਸਾ ਰੱਖਦੀ ਆ। ਦੁੱਧ ਤਾਂ ਨਹੀਂ ਵੱਧ ਘੱਟ?
ਦੁੱਧ ਹੈਗਾ ਘੱਟ, ਦੁੱਧ ਐ ਮੰਨ ਕੇ ਪੌਣਾ ਕੁ ਮੰਨ ਲਓ ਉਹਦੇ ਥਣ ਦੇ ਮੁਕਾਬਲੇ।
ਕਿੰਨਾ ਕੁ ਫਰਕ ਆ? ਇਹ ਪਿਛਲਾ ਥਣ
ਪਿਛਲਾ ਥਣ, ਮੂਹਰਲੇ ਦੀ ਕੋਈ ਦਿੱਕਤ ਨਹੀਂ, ਇਕੱਲੇ ਪਿਛਲੇ ਪਿਛਲੇ ਦੀ।
ਠੀਕ ਆ, ਮੂਰਲਾ ਬਰਾਬਰ ਆ।
ਧਾਰ ਧੂਰ ਦੀ, ਧਾਰ ਦੀ ਫੁੱਲ ਗਰੰਟੀ ਹੈ, ਮਿਲਣ ਦੀ ਜਦੋਂ ਬਹਿ ਜਾਏਗਾ ਪੂਛ ਚੱਕ ਕੇ ਖੜ ਜਾਂਦੀ ਹੈ ਉਹਦੀ।
ਠੀਕ ਆ ਗੱਲ। ਘਰ ਦੇ ਥੋੜੀ ਗਾਹ ਨੂੰ ਕਰਦੇ।
ਹਾਂ ਸਾਰਿਆਂ ਨੂੰ।
ਤੇ ਬਾਕੀ ਉਦਾਂ ਝੋਟੀ ਕੁਆਲਿਟੀ ਵਾਲੀ ਦੀ ਯਾਰ ਨਾ, ਆਹ ਚੀਜ਼ ਨੂੰ ਥੋੜੀ ਜਿਹੀ ਮੈਂ ਕਹੂੰਗਾ ਵੀ ਡਿਫੈਕਟ ਪਾਤਾ ਇਹਦੇ 'ਚ।
ਹਾਂ ਹਾਂ, 9 ਕਿਲੋ ਦੁੱਧ ਆ, 12 12 ਕਰਕੇ ਚਵਾਈ ਦੀ ਪੂਰੀ ਉਹ ਆ
9 ਕਿਲੋ, 9 ਕਿਲੋ ਅੱਜ ਚਵਾ ਦਾਂਗੇ। ਨਹੀਂ ਦੁੱਧ ਜਿੰਨਾ ਆਪਾਂ ਜਿਹੜੇ ਪਸ਼ੂ ਥੱਲੇ ਦੱਸਾਂਗੇ, ਡੰਗ ਤੋਂ ਡੰਗ ਤਸੱਲੀ ਕਰਾ ਦਾਂਗੇ।
ਹੋਊਗਾ। ਹਾਂ ਹਾਂ,
ਤੇ ਗੱਬਣ ਤਾਂ ਨਹੀਂ ਕਰਾਈ ਇਹ?
ਇਹ ਗੱਭਣ 25 ਕੁ ਦਿਨਾਂ ਦੀ ਹੈ, 24-25 ਕੁ ਦਿਨਾਂ ਦੀ।
ਕਿਹੜੇ ਸੀਮਨ ਤੋਂ ਆ ਬਾਈ?
ਇਹ ਧੰਨੇ ਤੋਂ ਆ, SBS ਸੋਰਖੀ ਤੋਂ।
ਧੰਨੇ, ਧੰਨੇ ਸੋਰਖੀ ਤੋਂ।
ਹਾਂ,
ਕਿੰਨੇ ਪੈਸੇ ਲਵਾਂਗੇ ਇਹਦੇ ਅੱਜ?
ਇਹ ਦੇ ਦਾਂਗੇ 72,000 ਦੀ।
72 ਦੀ।
ਹਾਂ, ਐਨੇ ਕੁ ਦਾ ਮੰਨ ਕੇ ਚੱਲ ਵੀ ਜੇ ਝੋਟੀ ਵੇਚਣੀ ਫੰਡਰ ਝੋਟੀ ਹੋ ਜਾਂਦੀ ਇੰਨੀ ਦਾ।
ਠੀਕ ਹੈ ਗੱਲ।
ਹਾਂ, ਬਾਕੀ
ਆ ਜਾ ਲੱਭੀ, ਆ ਦਿਖਾ ਓਏ, ਆ ਤਾਂ ਬਾਹਲੀ ਆਸਲਾ ਯਾਰ ਹਨਾ। ਇਹ ਆ ਵੀ ਜੈਡ ਬਲੈਕ ਗਈ ਤੇ ਬਾਕੀ ਰੰਗ ਰੁੰਗ ਉਦਾਂ ਵੀ ਬਾਹਲਾ ਗਹਿਰਾ ਇਹਦਾ। ਸਾਰੀਆਂ ਮੱਝਾਂ 'ਚ ਮੈਂ ਕਹੂੰਗਾ ਅੱਡ ਦਾ ਰੰਗ ਹੀ ਦਿਖਦਾ ਇਹਦਾ ਖੜੀ ਦਾ।
ਇਹਦੇ ਦੇਖ ਨਾੜਾਂ ਦੇਖ, ਕੱਲੀ ਕੱਲੀ ਨਾੜਾ।
ਤੋਰ ਦੋ ਜੀ ਖੋਲ ਕੇ, ਇਹਦੀ ਕੀ ਗੱਲਬਾਤ ਆ, ਕਿਹੜਾ ਸੂਆ ਸੂੰਦੀ ਆ, ਕਿੰਨਾ ਟਾਈਮ ਇਹਦਾ ਪੈਂਡਿੰਗ ਆ?
ਇਹ ਸੂਆ ਇਹ ਤੀਜਾ ਸੂੰਦੀ ਹੈ ਰੀਜਨਲ ਤੇ ਹੋਈ ਐਤਕੀ ਲੇਟ ਆ ਥੋੜਾ ਜਿਹਾ, ਜਿਹੜੇ ਬੰਦੇ ਲਵੋ ਆਈ ਹੋਈ ਹੈ, ਕਿਸੇ ਬੰਦੇ ਲਵੋ ਆਈ ਹੋਈ ਹੈ ਮੇਰੇ ਲਵੇ ਮਿੱਤਰ ਬੇਲੀ ਕੋਲ।
ਤੀਸਰਾ। ਠੀਕ ਹੈ ਜੀ,
ਤੇ ਇਹ ਭਈਆ ਸਾਂਭਦਾ ਆਪ, ਉਹ ਬੰਦਾ ਬਾਹਰ ਆ।
ਠੀਕ ਹੈ ਜੀ। ਇਹਦਾ ਉਹੀ ਗੱਲ ਆ, ਮਾਲ ਗੱਡੀ ਵਾਲੇ ਡੱਬੇ 'ਚੋਂ ਲੰਘੀਆਂ ਜਾਂਦੀ ਆ ਕੈਮਰੇ ਮੂਹਰ ਦੀ, ਖਾਸੀ ਵੱਡੀ ਆ ਨਾ।
ਹਾਂ, ਤੇ ਉਹ ਬੰਦੇ ਨੇ ਭਈਏ ਨੇ ਚੈੱਕ ਕਰਾਤੀ, ਕਹਿੰਦਾ ਚੈੱਕ ਪਾਸ ਆ, ਪਤਾ ਨਹੀਂ ਡਾਕਟਰ ਦੀ ਅਣਗਹਿਲੀ ਹੋ ਗਈ, ਪਤਾ ਨਹੀਂ ਭਈਏ ਦੀ ਹੋ ਗਈ।
ਠੀਕ ਆ ਜੀ, ਠੀਕ ਹੈ ਗੱਲ।
ਉਹਨਾਂ ਨੇ ਡਰਾਈ ਕਰਤੀ। ਡਰਾਈ ਤੋਂ ਬਾਅਦ ਜਦੋਂ ਨਾ ਲਾਇਆ ਦੁਬਾਰਾ ਚੈੱਕ ਕਰ ਖਾਲੀ, ਉਹ ਕਹਿੰਦਾ ਮੈਂ ਦੇਣੀ ਆ, ਕਹਿੰਦਾ ਮੈਂ ਤਾਂ ਰੱਖਣੀ ਨਹੀਂ ਹੈਗੀ।
ਇਹ ਕਿਹੜੇ ਸੀਮਨ ਦੀ ਆ ਬਾਈ?
ਇਹ ਸੀਮਨ ਦਾ ਨਹੀਂ ਪਤਾ, ਇਹਦੇ ਸੀਮਨ ਲੱਗਿਆ ਹੋਇਆ ਉਹ ਮੈਂ ਆਪ ਲਵਾਇਆ।
ਕਿਹੜਾ ਲੱਗਿਆ?
ਇਹ ਬਲੀ ਬੱਧਨੀ ਇਹਦੇ ਲੱਗਿਆ ਹੋਇਆ ਜੈ ਸਿੰਘ ਵਾਲਾ।
ਬਲੀ ਬੱਦਣੀ ਲੱਗਿਆ ਇਹਦੇ। ਇਹਦਾ ਹੁਣ ਕਿੰਨਾ ਟਾਈਮ ਪੈਂਡਿੰਗ ਆ ਬਾਈ?
ਇਹਦੇ ਕਹਿੰਦਾ 3 ਮਹੀਨਿਆਂ ਵਾਂਗੂ ਗੱਭਣ ਆ ਇਹ, ਚੈੱਕ ਪਾਸ ਆ, ਕਲੀਅਰ ਆ, ਉਹ ਆਪਣੀ ਜ਼ਿੰਮੇਵਾਰੀ ਹੋਊਗੀ।
ਠੀਕ ਆ, 3 ਮਹੀਨਿਆਂ ਦੀ ਗੱਭਣ, ਚੈੱਕ ਪਾਸ, ਚਬਾਈ ਵਾਲੇ ਮਾਮਲੇ 'ਚ ਗਾਰੰਟੀ ਰਹੂਗੀ।
ਹਾਂ, ਉਹ ਵੀ ਗਾਰੰਟੀ 20 ਕਿਲੋ ਦੀ ਇਹਦੀ ਗਾਰੰਟੀ। ਮੈਂ ਆਪ ਵੀ ਖੁਦ ਚੋਈ ਆ, ਮਿੱਤਰ ਲਵੇ ਤੀ, ਉਹ ਚੋ ਕੇ ਵੀ ਲਿਆਏ ਤੀ ਹਰਿਆਣੇ ਚ, 3 ਲੱਖ ਦੀ ਪੂਰੇ ਦੀ ਆਈ ਹੋਈ ਆ ਇਹ।
ਠੀਕ ਆ। ਇਹ ਬਾਈ ਕਹਿੰਦਾ ਹਰਿਆਣੇ ਉਹਨਾਂ 3 ਲੱਖ ਦੀ ਕੱਟੀ ਆਈ ਆ, 20 ਕਿਲੋ ਦੀ ਇਹਦੀ ਗਾਰੰਟੀ ਦੇਣੀ ਆ।
ਗੱਬਣ ਆ ਗਈ 3.5 ਮਹੀਨੇ ਦੀ?
ਨਾ, 3 ਮਹੀਨਿਆਂ ਦੀ।
3 ਮਹੀਨਿਆਂ ਦੀ ਬਲੀ ਬੱਧਨੀ ਤੋਂ।
ਹਾਂ।
ਚੈੱਕ ਪਾਸ ਤੇ ਵੱਡੀ ਆ ਗਈ ਬਾਈ ਫੁੱਲ, ਹਨਾ?
ਹਾਂ।
ਪੂਰੀ ਅਸਲ ਝੋਟੀ ਕਹੂੰਗਾ ਮੈਂ, ਡਰਾਈ ਬਿਊਟੀ ਵਾਲੀ ਝੋਟੀ ਆ, ਇਦਾਂ ਦੀ ਕੱਟੀ ਆ, ਜੇ ਮੇਲੇ ਪਾ ਦਿਓ। ਇੱਥੋਂ ਕਰਾ ਦੀ ਲੱਭੀ ਬਾਡੀ ਬੂਡੀ ਚੈੱਕ। ਕੱਦ ਮੈਂ ਤੁਹਾਨੂੰ ਫੁੱਲ ਵੱਡਾ ਕਹਤਾ ਤਾਂ ਫੁੱਲ ਵੱਡਾ ਹੀ ਮਿਲੂਗਾ, ਤੇ ਬਾਕੀ ਥਣਾਂ ਦੀ ਓਟ ਰਹੂਗੀ।
ਹਾਂ, ਉਹ ਤਾਂ ਨਾ ਨਾ, ਉਹ ਜਮਾ ਗਰੰਟੀ ਆਪਣੀ।
ਟੈਟ ਫੈਟ ਚ ਬਾਈ ਥਣ ਵੱਧ ਘੱਟ ਭਾਰ ਬੋਝ ਵਾਲੀ? ਕਿੰਨੇ ਪੈਸੇ ਲੈ ਲਾਂਗੇ ਇਹਦੇ?
ਇਹ 1.65 ਦੀ ਦੇਣੀ ਹੈ ਬਸ।
1 ਲੱਖ ਤੇ 65,000 ਦੀ ਅੱਜ ਦੇਣੀ ਆ।
65,000 ਦੀ। ਹਾਂ, ਇਹ 3 ਲੱਖ ਦੀ ਪੂਰੇ ਦੀ ਆਈ ਹੋਈ ਆ ਉੱਥੋਂ।
ਇਹ ਕਿਹੜੇ ਏਰੀਏ ਚੋਂ ਆਈ ਆ ਬਾਈ?
ਇਹ ਉਧਰ ਹੀ ਆਈ ਹੋਈ ਆ, ਉਹ ਤੋਂ ਨਾਮ ਜਾਂ ਮੈਂ ਭੁੱਲ ਗਿਆ ਕਿਹੜੇ ਤੋਂ ਆਈ ਹੋਈ ਆ, ਉਧਰੋਂ ਆਈ ਹੋਈ ਆ, ਹਰਿਆਣੇ ਚੋਂ ਆਈ ਹੋਈ ਆ ਇਹ।
ਕਨਫਰਮ ਕਰਾ ਦਿਆਂਗੇ?
ਹਾਂ, ਕਰਵਾ ਦਾਂਗੇ ਇਹ ਵੀ।
ਠੀਕ ਆ ਗੱਲ। ਤੇ ਹੁਣ ਮਾਰਦੇ ਲੱਭੀ ਅਗਲੇ ਨੰਬਰ ਵਾਲੀ ਤੇ।
ਹਾਂ,
ਵੱਡੀ ਬਾਈ ਆ ਵੀ ਫੁੱਲ ਆ, ਇਹਦੇ ਨਾਲੋਂ ਮਾੜੀ ਜਿਹੀ ਉੱਚੀ ਆ ਨਾ?
ਇਹਦੇ ਨਾਲ ਉੱਚੀ ਆ, ਹਾਂ।
ਇਹਦੇ ਨਾਲੋਂ ਵੱਡੀ ਆ। ਪੂੰਛ ਪਾਂਛ ਭਰਾ ਕਹਿੰਦੇ ਨੇ ਫੁੱਲ ਬਰੀਕ ਆ ਗਈ। ਇਹਦੇ ਕਿੰਨੇ ਕੁ ਦਿਨ ਬਾਕੀ ਨੇ ਬਾਈ?
ਹਾਂ, ਇਹਦੇ 35 ਦਿਨਾਂ ਵਾਂਗੂ ਬਾਕੀ ਨੇ ਵੀਰੇ।
35 ਦਿਨਾਂ। ਉਹ ਥੱਲਿਓਂ ਤਾਂ ਚੱਲ ਰਹੀ ਆ ਯਾਰ।
ਹਾਂ ਹਾਂ, ਇਹਦਾ ਬਣਦੀ ਬਹੁਤ ਆ, ਪੂਰਾ ਪੂਰਾ ਲਾਉਂਦੀ ਹੈ ਤਾਂ।
35 ਦਿਨ ਨੂੰ ਤਾਂ ਉਹੀ ਗੱਲ ਆ, ਲਾ ਦੂਗੀ ਪੂਰਾ ਡਬਲ ਸਿਸਟਮ
ਇਹਨੇ 17 ਕਿਲੋ ਦੁੱਧ ਦੂਜੇ ਨੇ ਦਿੱਤਾ, ਇਹ ਵੀ ਦੂਜੇ ਆ।
ਦੂਜੇ ਸੂਏ।
ਹਾਂ, ਇਹ ਤੀਜੇ ਨੂੰ ਸੂਗੇ, ਦੂਜੇ ਆ ਇਹ ਵੀ।
ਇਹ ਕਿਹੜੇ ਸੂਏ ਦੀ ਇੱਧਰਲੀ ਕੱਟੀ? ਠੀਕ ਆ, ਦੂਜੇ 20 ਦਿੱਤਾ ਇਹਨੇ, ਆਪਾਂ ਚੋਇਆ ਵਿਆ।
ਹਾਂ ਹਾਂ ਹਾਂ,
ਤੇ ਇਹ ਵੀ ਤੀਜੇ ਸੂੰਦੀ ਆ।
ਇਹ ਤੀਜੇ ਸੂੰਦੀ ਹੈ।
ਇਹਨੇ ਕਿੰਨਾ ਦਿੱਤਾ?
ਇਹਨੇ 17 ਕਿਲੋ।
ਤੋਰ ਦੇ ਖੋਲ ਕੇ ਬਾਈ ਨੂੰ ਵੀ। ਸੂਆ ਬਾਈ ਕਹਿੰਦਾ ਇਹ ਵੀ ਤੀਜਾ ਸੂੰਦੀ ਆ, ਦੂਜੇ ਸੂਈ ਵੀ ਆ, ਤੀਜੇ ਨੂੰ ਗੱਭਣਾ। ਇਹਦੇ ਬਾਈ ਕਹਿੰਦਾ ਨਾ 35 ਦਿਨ ਪੈਂਡਿੰਗ ਨੇ। ਕੱਦ ਚੰਗਾ, ਥੱਲਿਓਂ ਬਿਲਕੁਲ ਸਾਫ਼। ਇਹ ਘਰ ਦੀ ਆ ਆਪਣੀ?
ਨਾ, ਇਹ ਵੀ ਆਈ ਹੋਈ ਹੈ।
ਠੀਕ ਆ। ਇਹ ਕਦੋਂ ਲਈ ਆਪਾਂ?
ਇਹ ਮੰਨ ਕੇ ਚੱਲ ਵੀ ਇਹ ਤਾਜੀ ਤੋਂ ਥੋੜਾ ਜਿਹਾ ਮਿਲਾ 2 ਮਹੀਨੇ ਸੂਈ ਹੋਈ ਤੀ ਇਹ ਜਦੋਂ ਆਈ ਹੈ ਮੇਰੇ।
ਠੀਕ ਆ। ਲੈ ਚੱਲ, ਲੈ ਚੱਲ ਇਧਰਲੇ ਬੰਨੇ।
ਹਾਂ, ਇਹਦੇ ਮੂੰਹ ਮਾਂ ਬਹੁਤ ਚੰਗਾ ਇਹਦਾ।
ਇਹ ਮੱਝਾਂ ਪੂਰੀਆਂ ਅਸਲ ਦਿਖਾਤੀਆਂ ਤੁਹਾਨੂੰ, ਬੂਥ ਬਾਥ, ਸਿੰਗ ਦੀ ਕੁਆਲਿਟੀ, ਲੰਬਾਈ ਲੰਬੂਈ ਕੱਟੀ ਦੀ ਤੇ ਨਸਾਂ ਨੁਸਾਂ ਵੀ ਬਾਡੀ ਤੇ ਫੁੱਲ ਆ ਗਈਆਂ।
ਹਾਂ,
ਇਹਦੇ ਬਾਈ ਕਹਿੰਦਾ 35 ਦਿਨ ਪੈਂਡਿੰਗ। ਸੀਮਨ ਪਤਾ ਬਾਈ ਕਿਹੜਾ ਲੱਗਿਆ ਇਹਦੇ?
ਇਹ ਸੀਮਨ ਕੋਹੇ ਨੂਰ ਲੱਗਿਆ ਹੋਇਆ।
ਕੋਹੀਨੂਰ ਲక్ష్ਮੀ ਡੇਅਰੀ ਫਾਰਮ ਵਾਲਾ।
ਹਾਂ,
ਇਹਦੀ ਕਿੰਨੀ ਗਾਰੰਟੀ ਤੇ ਦੇ ਦਾਂਗੇ?
ਇਹ ਦੇਖ ਲੈ, ਦੂਜੇ ਦਿੱਤਾ 17 ਦਾ ਦਿੱਤਾ, 17 18 ਦੀ ਤਾਂ ਗਰੰਟੀ ਉਹ ਆ, ਹੋ ਸਕਦਾ ਵੀ ਵੱਧ ਹੀ ਦੇ ਦੇ। ਥੋੜਾ ਜਿਹਾ ਲੇਟ ਹਟਦੀ ਹੈ ਦੁੱਧੋਂ, ਲਿੱਸੀ ਪੈ ਗਈ ਤਾਂ ਹੀ ਇਹ।
ਠੀਕ ਹੈ ਗੱਲ। ਠੀਕ ਆ। ਇਹ ਇੱਥੋਂ ਦਿਖਾ ਦੇ ਲੱਭੀ ਥਣ, ਇਹ ਮੰਨ ਲਾ ਪੂਰੀ ਬਿਰਲ ਤੇ ਲੱਗਿਆ, ਪੂਰੀ ਬਿੱਥੀ ਤੇ ਲੱਗਿਆ ਥਣ।
ਹਾਂ
35 ਦਿਨ ਨੂੰ ਤੁਸੀਂ ਇਹ ਹਿਸਾਬ ਲਾ ਲਓ ਵੀ ਕਿੰਨਾ ਕੁ ਬਣਨਾ ਝੋਟੀ ਨੇ, ਜਿਹੜੀ ਹੁਣੇ ਮੈਂ ਕਹੂੰਗਾ ਸਟਾਰਟਿੰਗ ਕਰ ਰਹੀ ਆ ਨਾ।
ਹਾਂ, ਐ ਕਿ ਨਾ ਡੱਬੇ ਵਰਗਾ ਬਣਾਉਂਦੀ, ਜਿਵੇਂ HF ਦਾ ਡੱਬੇ ਵਰਗਾ ਲੇਵਾ ਬਣਾਉਂਦੀ ਆ, ਉਵੇਂ ਵਾਲਾ ਲਮਕਮਾ ਲੇਵਾ ਜਿਹਾ ਨਹੀਂਗਾ ਵੀ ਉਹੋ ਜਿਹੀ ਹੋਈ ਹੋਵੇ।
ਇੱਥੋਂ ਇਹਦਾ ਕੱਦ ਦਿਖਾ ਦੇ ਲੱਭੀ ਬਾਈ। ਠੀਕ, ਐਨ ਰੱਖੂ ਫਿਕਸ ਜਮਾ।
ਹਾਂ, ਫਿਕਸ ਰੱਖੂਗੀ।
ਇਹਦਾ ਰੇਟ ਕੀ ਰਹੂਗਾ ਜੀ ਅੱਜ?
ਇਹ 1.55 ਦੀ ਦੇਣ ਲੈਣੀ ਆ ਬਸ।
ਇਹ 1.55 ਦੀ, ਇਹ 1.65 ਦੀ।
ਹਾਂ,
ਜੇ ਕੋਈ ਦੋਨੀ ਲੈਂਦਾ
ਕਰਦਾ ਵਧੀਆ ਮਾਨਤਾਨ, ਕੋਈ ਗੱਲ।
ਕਰਦਾ ਹੈ ਖੁੱਲਾ ਮਾਨਤਾਨ।
ਹਾਂ ਹਾਂ, ਕਰਦਾ।
ਨੰਬਰ ਬੋਲ ਦੇ ਤੇਰਾ।
ਨੰਬਰ 7973 14 93 94।
ਹਾਂਜੀ, 9394 ਲਾਸਟ ਤੇ ਬਾਈ ਦਾ ਨੰਬਰ ਆ ਗਿਆ। ਪਿੰਡ ਆ ਗਿਆ ਹੀਰੋ ਖੁਰਦ, ਤਹਿਸੀਲ ਬੁਢਲਾਡਾ ਮੰਡੀ ਤੇ ਜ਼ਿਲ੍ਹਾ ਮਾਨਸਾ। ਇਹ ਮੰਨ ਲਓ ਪੰਜ ਬਹੁਤ ਕਮਾਲ ਦੀਆਂ ਝੋਟੀਆਂ ਦਿਖਾਤੀਆਂ ਤੁਹਾਨੂੰ। ਨੰਬਰ ਬਾਈ ਦਾ ਸਕਰੀਨ ਤੇ ਆ।
ਉਹ ਤਾਂ ਆਪਾਂ ਵਾਪਸ ਵੀ ਲੈ ਲਾਂਗੇ ਜੇ ਕੋਈ ਚਾਹੁੰਦਾ ਹੋਵੇ।
1.65 ਵਾਲੀ ਕਿੰਨੇ ਦੀ ਲੈ ਲਾਂਗੇ?
ਹਾਂ, 1.65 ਵਾਲੀ ਉਹ 2.5 ਦੀ ਵਾਪਸ ਵੀ ਲੈ ਲਾਂਗੇ ਆਪਾਂ,
2,50,000 ਦੀ, 6-7 ਮਹੀਨੇ ਸਮਾਈ ਕਰਕੇ।
ਉਹ ਵਾਪਸ ਵੀ ਲੈ ਲਾਂਗੇ। ਹਾਂ, ਹੁਣ ਤਾਂ ਐਂ ਵੀ ਕਿ ਨਾ ਥੋੜਾ ਜਿਹਾ ਹੁਣ ਗਾਈਆਂ ਦਾ ਹੁਣ ਸੀਜ਼ਨ ਆ ਥੋੜਾ, ਹੁਣ ਲੈਣੀਆਂ ਪੈਣਗੀਆਂ।
ਠੀਕ ਹੈ ਗੱਲ। ਠੀਕ ਹੈ ਗੱਲ।
ਫੇਰ ਕੋਈ ਟਾਈਮ ਜੇ ਤੇ ਆਊਗਾ।
ਠੀਕ ਹੈ ਜੀ।
ਹਾਂ, ਤਾਂ ਕਰਕੇ ਫਿਰ ਜਗ੍ਹਾ ਜੁਗਾ ਦੀ ਉਹ ਹੋ ਜਾਂਦੀ ਹੈ।
ਠੀਕ ਹੈ ਗੱਲ।
ਨਹੀਂ, ਇਹਨੂੰ ਰੱਖ ਵੀ ਲੈਂਦੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ ਜੀ। ਤੇ ਬਾਕੀ ਹਾਂਜੀ, ਤੇ ਨੰਬਰ ਬਾਈ ਦਾ ਸਕਰੀਨ ਤੇ ਆ, ਜਿਹੜਾ ਵੀ ਪਸ਼ੂ ਤੁਹਾਨੂੰ ਇਹਨਾਂ ਚੋਂ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ, ਚੋ ਕੇ, ਚੈੱਕ ਪਾਸ ਕਰਾ ਕੇ ਬਾਈ ਦੇ ਘਰੋਂ ਲੈ ਜਿਓ।
ਗਰੰਟੀ ਸਾਰਿਆਂ ਦੀ ਹੋਊਗੀ ਆਪਣੀ।
ਧੰਨਵਾਦ ਜੀ।